ਸਤਿਪੁਰਸ਼ਾਂ ਨੇ ਉਸ ਘਰ ਦੀ ਗੱਲ ਆਪ ਵੀ ਪ੍ਰਾਪਤ ਕੀਤੀ ਤੇ ਸਾਨੂੰ ਵੀ ਦੱਸੀ। ਕਬੀਰ ਸਾਹਿਬ ਬੜੇ ਪ੍ਰੇਮ, ਮੁਹੱਬਤ, ਸ਼ਰਧਾ ਭਾਵਨਾ 'ਚ ਭਿੱਜੇ ਨੇ ਤੇ ਕੋਈ ਪ੍ਰੇਮੀ ਆਇਆ ਤੇ ਕਹਿਣ ਲੱਗਾ, ਕਬੀਰ ਸਾਹਿਬ, ਇੱਥੇ ਤੇ ਜਿੰਨੇ ਮਰਜ਼ੀ ਸੁੰਦਰ ਘਰ ਬਣਾ ਲਏ ਐ, ਪਰ ਤੁਸੀਂ ਜਦੋਂ ਵੀ ਕਥਾ ਕਰਦੇ ਹੋ ਤੁਸੀਂ ਕਹਿੰਦੇ ਹੋ ਇਹ ਘਰ ਆਪਣਾ ਨਹੀਂ। ਆਖੋ ਸਤਨਾਮ। ਇਹ ਘਰ ਆਪਣਾ ਨਹੀਂ ਹੈ, ਇਹ ਛੱਡ ਕੇ ਜਾਣਾ ਹੈ। ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਣ, ਊਆ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਣ। ਜਿੰਨੇ ਵੀ ਗੁਰੂ ਕੇ ਰਸਗਏ ਰਾਗੀ ਸਿੰਘ, ਢਾਡੀ ਸਿੰਘ, ਕਥਾਵਾਚਕ, ਇਹ ਸਮੁੰਦਰ ਹੈ ਇੱਕ। ਤੇ ਜਿੰਨੇ ਵੀ ਰੂਹਾਂ ਦੀ ਡਿਊਟੀ ਰੱਬ ਨੇ ਲਾ ਕੇ ਘੱਲੀ, ਉਹ ਪੰਛੀ ਨੇ, ਜਿੰਨੀ ਚੁੰਝ ਭਰਦੀ ਓਨਾ ਓਨਾ ਉਹ ਵੰਡਦੇ ਨੇ। ਮਹਾਰਾਜ ਜੀ ਨੇ ਤਰਸ ਕੀਤਾ ਸਾਡੇ ਤੇ। ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਤਿਆਰ ਕਰਦੀ, ਨਵਾਉਂਦੀ ਧਵਾਉਂਦੀ, ਉਹਦਾ ਜੂੜਾ ਕਰਦੀ, ਪਟਕਾ ਬੰਨ੍ਹਦੀ ਹੈ, ਤੇ ਫਿਰ ਅਖੀਰ ਦੇ ਉੱਤੇ, ਹੁਣ ਤੇ ਚਲੋ ਚੀਜ਼ਾਂ ਲੋਪ ਹੋ ਗਈਆਂ, ਤਰੱਕੀ ਹੋ ਗਈ, ਪਰ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉੱਥੇ ਅੱਜ ਵੀ ਇਹ ਮਰਜ਼ਾਦਾ ਏ ਕਿ ਜਦੋਂ ਬੱਚਾ ਨਵਾ ਧਵਾ ਕੇ ਤਿਆਰ ਕੀਤਾ ਜਾਂਦਾ ਏ ਤੇ ਮਾਂ ਫਿਰ ਇੱਕ ਸਲਾਈ ਭਰ ਕੇ ਨਾ ਉਹਦੀਆਂ ਅੱਖਾਂ 'ਚ ਸੁਰਮਾ ਪਾਉਂਦੀ ਆ। ਇੱਕ ਤੇ ਨੇਤਰ ਤੇਜ਼ ਰਹਿਣ, ਇੱਕ ਨਜ਼ਰ ਨਾ ਲੱਗੇ। ਹੈਰਾਨ ਹੋਏ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੁਖਮਨੀ ਸਾਹਿਬ ਦੇ ਜਾਪ ਕਰਦਿਆਂ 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 ਮਨ ਦੀ ਇਕਾਗਰਤਾ ਹੋਈ ਤੇ ਜਦੋਂ ਇਹ ਸ਼ਲੋਕ ਪੜ੍ਹਿਆ ਨਾ, ਗਿਆਨ ਅੰਜਨ ਗੁਰ ਦੀਆ, ਸਿੱਧੀ ਸੁਰਤ ਕਿੱਥੇ ਚਲੇਗੀ ਕਿ ਮਹਾਰਾਜ ਸਾਹਿਬ ਜੀ ਸੁਰਮਾ ਲੈ ਕੇ ਬੈਠੇ ਨੇ, ਕਾਹਦਾ? ਗਿਆਨ ਦਾ। ਤੇ ਉਡੀਕ ਰਹੇ ਨੇ ਵੀ ਮੇਰੇ ਬੱਚੇ, ਮੇਰੀਆਂ ਧੀਆਂ ਕਦੋਂ ਮੇਰੇ ਕੋਲ ਆਉਣ, ਕਦੋਂ ਬਹਿਣ ਤੇ ਕਦੋਂ ਫਿਰ ਇਹਨਾਂ ਨੂੰ ਮੈਂ ਸਵਾਰਾਂ ਸ਼ਿੰਗਾਰਾਂ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਤਿੰਨ ਗੁਣ। ਹੁਣ ਕਈ ਵਿਚਾਰਿਆਂ ਨੂੰ ਪੈਦਾ ਕੀਤਾ ਵਾ, ਪਰ ਉਹ ਬਹੁਤੇ ਸਵਾਰੇ ਨਹੀਂ, ਅੱਖਾਂ ਤੋਂ ਨਜ਼ਰ ਨਹੀਂ ਆ ਰਿਹਾ, ਗਲਾ ਬੋਲ ਨਹੀਂ ਰਿਹਾ, ਨੀਚ ਥਾਂ ਤੇ ਜਨਮ ਲੈ ਲਿਆ ਉਹਨਾਂ। ਆਪਾਂ ਤੇ ਕਰਮ ਕੀਤੇ ਆ। ਸ੍ਰੀ ਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦਾ ਇਹ ਬਚਨ ਦਾਸ ਨੇ ਸਰਵਣ ਕੀਤਾ। ਮਹਾਂਪੁਰਖ ਕਿੰਨੇ ਭਿੱਜ ਕੇ ਕਹਿੰਦੇ, ਜਿੰਨੇ ਬੋਹੜ ਦੇ ਪੱਤੇ ਓਨੇ ਚੰਗੇ ਕਰਮ ਹੋਣ। ਸਿੱਖੋ ਧਿਆਨ ਦਿਓ, ਕਹਿੰਦੇ ਬੋਹੜ ਦੇ ਪੱਤਿਆਂ ਜਿੰਨੇ ਚੰਗੇ ਕਰਮ ਹੋਣ ਤੇ ਪੰਜਾਬ 'ਚ ਜਨਮ ਹੁੰਦਾ ਜੇ। ਆਖੋ ਸਤਨਾਮ। ਸਾਰੀਆਂ ਧਰਤੀਆਂ ਸਤਿਕਾਰਯੋਗ ਹੈ। ਕਹਿੰਦੇ ਬੋਹੜ ਦੀਆਂ ਗੋਲਾਂ 'ਚ ਜਿੰਨੇ ਬੀਜ ਓਨੇ ਚੰਗੇ ਕਰਮ ਹੋਣ, ਇੱਕ ਗੁਰਸਿੱਖ ਦੇ ਘਰ ਜਨਮ ਹੁੰਦਾ। ਬੋਲੋ ਵਾਹਿਗੁਰੂ। ਵਾਹ ਵਾਹ, ਐਵੇਂ ਥੋੜਾ ਕਿਤੇ ਆਪਾਂ ਨੂੰ ਆ ਦਾੜੇ ਮਿਲ ਗਏ, ਦਮਾਲੇ ਮਿਲ ਗਏ, ਬਾਣਾ ਮਿਲ ਗਿਆ, ਪੂਰੇ ਵਿਸ਼ਵ ਦੇ ਰਾਜੇ ਹੋ ਤੁਸੀਂ। ਖਾਲਸਾ ਅਕਾਲ ਪੁਰਖ ਕੀ ਫੌਜ, ਵਹਿ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ।
ਬੜੀ ਦਇਆ ਕੀਤੀ, ਕਹਿੰਦੇ ਗੋਲਾਂ 'ਚ ਜਿੰਨੇ ਬੀ ਆ, ਇੰਨੇ ਚੰਗੇ ਕਰਮ ਕੀਤੇ ਹੋਣ ਤੇ ਕਿਤੇ ਸੰਗਤ ਵਿੱਚ ਕਥਾ ਕੀਰਤਨ ਹੋ ਰਿਹਾ ਹੋਊ ਤੇ ਤੁਸੀਂ ਅੱਗੇ ਬੈਠੇ ਹੋਵੋਗੇ, ਆਖੋ ਸਤਨਾਮ ਸ੍ਰੀ। ਇਹ ਉਹਨਾਂ ਦੇ ਬੋਲ ਸੀ। ਕਿਸ ਤਰ੍ਹਾਂ ਸਮਝਾਉਂਦੇ ਸਨ, ਜਿਹੜੀ ਸਿੱਧੀ ਪੰਜਾਬੀ ਜਿਹੜੇ ਸਮਝ ਆਉਣ ਵਾਲੇ ਮੁਹੱਬਤ ਵਾਲੀਆਂ ਰੂਹਾਂ ਤੋਂ ਜਦੋਂ ਸੁਖਮਨੀ ਸਾਹਿਬ ਦਾ ਜਾਪ ਕਰਦਿਆਂ ਇਹ ਬਚਨ ਨੇਤਰਾਂ ਸਾਹਮਣੇ ਹਿਰਦੇ 'ਚ ਉਤਰੇ ਤੇ ਉਹ ਸਾਰਾ ਨਕਸ਼ਾ ਬਚਪਨ ਦਾ ਯਾਦ ਆ ਗਿਆ ਵੀ ਗੁਰੂ ਨੂੰ ਆਪਾਂ ਮਾਂ ਵੀ ਕਹਿੰਦੇ ਆ, ਪਿਓ ਵੀ ਕਹਿੰਦੇ ਆ, ਭਰਾ ਵੀ ਕਹਿੰਦੇ ਆ, ਸੰਗੀ ਵੀ ਕਹਿੰਦੇ, ਸੱਜਣ ਵੀ ਕਹਿੰਦੇ, ਯਾਰ ਵੀ ਕਹਿੰਦੇ, ਯਈਏ ਦੇ ਨਾਲ ਆਖੋ ਸਤਨਾਮ। ਸੁਣ ਯਾਰ ਹਮਾਰੇ ਸੱਜਣ, ਜੀਜੇ ਨਾਲ ਅਰਥ ਬਦਲ ਜਾਂਦਾ, ਨੈਗੇਟਿਵ। ਧੰਨ ਮੇਰੇ ਸਤਿਗੁਰੂ ਮਹਾਰਾਜ ਕਹਿੰਦੇ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ, ਹਰ ਕਿਰਪਾ ਤੇ ਸੰਤ ਨਾਨਕ ਮਨ ਪਰ। ਮਹਾਰਾਜ ਕਹਿੰਦੇ ਅਸੀਂ ਤੇ ਸੁਰਮਾ ਲੈ ਕੇ ਬੈਠੇ ਆਂ, 239 ਸਾਲ ਲੱਗੇ ਤਿਆਰ ਕਰਨ ਨੂੰ, ਆਖੋ ਸਤਨਾਮ। ਬਾਬਾ ਜੀ ਨੇ ਆਲਾਪ ਲਾਇਆ ਸੀ ਨਾ, ਪੰਜ ਪਿਆਲੇ ਪੰਜ ਪੀਰ ਛਠਮ ਪੀਰ। ਤੇ ਕੋਈ ਗੁਰਮੁਖ ਪਿਆਰਾ ਮਿਲਿਆ, ਦਾਸ ਨੇ ਵੀ ਪੜ੍ਹਿਆ ਇਹ ਸ਼ਬਦ, ਕਹਿੰਦੇ ਬਾਬਾ ਜੀ ਪੰਜ ਪੀਰ ਤੇ ਪੰਜਵੇਂ ਪਾਤਸ਼ਾਹ ਤੱਕ ਹੋ ਗਏ ਤੇ ਪੰਜ ਪਿਆਲੇ ਕਿਹੜੇ, ਆਖੋ ਸਤਨਾਮ। ਉਹਨਾਂ ਚੋਂ ਫਿਰ ਪਹਿਲਾ ਪਿਆਲਾ ਜੀ ਸੱਤ ਦਾ, ਜੋ ਗੁਰੂ ਨਾਨਕ ਸਾਹਿਬ ਨੇ ਛਕਿਆ ਤੇ ਸਾਰਿਆਂ ਨੂੰ ਛਕਾਇਆ। ਜਿੱਥੇ ਵੀ ਪਖੰਡ ਹੁੰਦਾ ਸੀ, ਧੱਕਾ ਹੁੰਦਾ ਸੀ, ਜ਼ੁਲਮ ਹੁੰਦਾ ਸੀ, ਗੁਰੂ ਨਾਨਕ ਸਾਹਿਬ ਉੱਥੇ ਡਟਦੇ ਰਹੇ, ਆਖੋ ਸਤਨਾਮ। ਅੱਜ ਮਾਫੀ ਦਿਓ, ਜਿੱਥੇ ਧੱਕਾ ਹੁੰਦਾ, ਕਿਸੇ ਦੇ ਨਾਲ ਧੋਖਾ ਹੁੰਦਾ ਜਾਂ ਦਗਾ ਹੁੰਦਾ, ਇਹ ਆਪਾਂ ਗੱਡੀ ਦਾ ਰਸਤਾ ਬਦਲ ਜਾਂਦੇ ਜੇ, ਆਖੋ ਸਤਨਾਮ। ਕਈਆਂ ਨੂੰ ਵੇਖੀਦਾ ਕਹਿਣਗੇ ਆਪਾਂ ਕੀ ਲੈਣਾ ਬੁਰੇ ਬਣ ਕੇ, ਸੋਹਣੀ ਜ਼ਿੰਦਗੀ ਜੀਣ ਦਾ ਨਜ਼ਾਰੇ ਵੱਜੇ, ਖਾਓ ਪੀਓ ਐਸ਼ ਕਰੋ। ਪਰ ਮਹਾਰਾਜ ਸਾਹਿਬ ਜਾਂਦੇ ਸੀ ਤੇ ਕੀ ਕਹਿੰਦੇ ਸੀ? ਜੈਸੀ ਮੈਂ ਆਵੇ ਖਸਮ ਕੀ ਤੈਸੜਾ ਕਰੀ। ਬਾਬਰ ਦੇ ਮੂੰਹ ਤੇ ਯਾਵਰ ਕਹਿਤਾ, ਕਹਿੰਦਾ ਲਾਓ ਹੱਥ ਕੜੀ। ਸਭ ਤੋਂ ਪਹਿਲੀ ਵਾਰੀ ਮੇਰੇ ਗੁਰੂ ਨਾਨਕ ਸਾਹਿਬ ਜੇਲ੍ਹ ਗਏ ਤੇ ਜਦੋਂ ਉੱਥੇ ਬੰਦੀ ਬਣੇ, ਵਿਦਵਾਨਾਂ ਨੇ ਬੜਾ ਰਸ ਭਰਿਆ ਤੇ ਭਾਈ ਮਰਦਾਨਾ ਜੀ ਬੈਠੇ ਤੇ ਮਹਾਰਾਜ ਸਾਹਿਬ ਕਹਿੰਦੇ ਹਾਂ ਸੱਜਣਾ, ਕੀ ਵੇਹਣਾ ਸਾਡੇ ਵੱਲੇ? ਕਹਿੰਦੇ ਬਾਬਾ ਵੇਖਣਾ ਵੂਖਣਾ ਕੀ ਹੈ, ਬੜੇ ਆਨੰਦ ਬੱਝੇ ਸੀ ਤੁਸੀਂ, ਹੁਕਮ ਕਰਦੇ ਸੀ, ਮੈਂ ਰਬਾਬ ਵਜਾਉਂਦਾ ਸੀ, ਸੰਗਤਾਂ ਆਉਂਦੀਆਂ ਸੀ, ਭੇਟਾ ਚੜਾਉਂਦੀਆਂ ਸੀ, ਹੈਂ ਕਿੱਡੀ ਜ਼ਿੰਦਗੀ ਆਨੰਦ ਦੀ ਸੀ, ਆ ਕਿੱਥੇ ਜੱਬ ਪਾ ਲਿਆ, ਆਖੋ ਸਤਨਾਮ। ਤੁਸੀਂ ਕਿਉਂ ਕਹਿਣਾ ਸੀ ਉਹਦੇ ਮੂੰਹ ਤੇ ਗੱਲ ਬਦਲ ਦਿੰਦੇ? ਮਹਾਰਾਜ ਕਹਿੰਦੇ ਹੁਣ ਕੀ ਹੋਇਆ? ਕਹਿੰਦੇ ਤੁਸੀਂ ਬਦਲ ਜਾਂਦੇ ਰਸਤਾ, ਆਪਾਂ ਕੀ ਲੈਣਾ, ਲੁੱਟਦਾ ਲੋਕਾਂ ਨੂੰ ਲੁੱਟੀ ਜਾਵੇ, ਠੱਗੀ ਜਾਵੇ।
ਮਹਾਰਾਜ ਕਹਿੰਦੇ ਗੱਲ ਤਾਂ ਦੱਸ ਭਾਈ ਮਰਦਾਨਿਆ। ਕਹਿਣ ਲੱਗੇ ਬਾਬਾ ਗੱਲ ਤੇ ਕੋਈ ਦੀਂਹਦੀ ਨਹੀਂ, ਦੱਸਾਂ ਕੀ। 20 ਤੋਂ ਬਾਪੂ ਨੇ ਥੱਪੜ ਮਾਰੇ ਆ, ਸਾਰੇ ਲੋਕ ਸਾਰੀ ਕਾਇਨਾਤ ਆਪਣਾ ਵਿਰੋਧ ਕਰਦੀ ਹੈ, ਕਿਉਂਕਿ ਤੁਸੀਂ ਸੱਚ ਦਾ ਸਹਾਰਾ ਲਈ ਫਿਰਦੇ ਐ, ਤੇ ਇੰਨਾ ਸੱਚ ਨਾ ਬੋਲੀਂ ਇਕੱਲਾ ਰਹਿ ਜਾਏਗਾ, ਦੁਨੀਆ ਸਾਰੀ ਤਰਜੂ ਡੂੰਘੇ ਥਾਂ ਵਹਿ ਜਾਏਗਾ। ਆਖੋ ਸਤਨਾਮ। ਉਹਨਾਂ ਮਰਦਾਂ ਕੋਲ ਸੱਚ ਸੀ, ਸੱਚ ਸੁਣਾਏ ਸੀ ਸੱਚ ਕੀ ਵੇਲਾ। ਤੇ ਮਹਾਰਾਜ ਸਾਹਿਬ ਕਹਿੰਦੇ ਫਿਰ ਕਾਸ ਤੋਂ ਡਰਦਾ ਹੈ? ਕਹਿੰਦੇ ਸਤਿਗੁਰੂ ਜੀ ਸਰਕਾਰ ਉਹਦੀ ਆ, ਹੁਣ ਨਾ ਕੋਈ ਆਪਣੇ ਮਗਰ ਆਉਣ ਵਾਲਾ, ਨਾ ਕੋਈ ਪੈਸੇ ਲਾਉਣ ਵਾਲਾ, ਨਾ ਕੋਈ ਆਪਣਾ ਕੇਸ ਫੜਨ ਵਾਲਾ, ਨਾ ਕੋਈ ਦਲੀਲ ਹੈ, ਨਾ ਕੋਈ ਵਕੀਲ ਤੇ ਨਾ ਕੋਈ ਅਪੀਲ ਹੈ। ਹੁਣ ਨਹੀਂ ਜੇਲ੍ਹ ਚੋਂ ਛੁੱਟਦੇ। ਧੰਨ ਮੇਰੇ ਗੁਰੂ ਸਾਹਿਬ ਮੁਸਕਰਾ ਕੇ ਕਹਿੰਦੇ ਵੇ ਮਰਦਾਨਿਆ ਕਹਿ ਸਤ ਕਰਤਾਰ, ਬੋਲੋ ਫੇਰ ਕਹਿ ਸਤ ਕਰਤਾਰ। ਕਹਿੰਦੇ ਮਰਦਾਨਿਆ ਇੱਕ ਗੱਲ ਸੱਚ ਦੱਸੀ, ਤੂੰ ਮੇਰਾ ਭਰਾ ਏ, ਤੂੰ ਕਰਤਾਰ ਦਾ ਬੰਦਾ ਕਿ ਸਰਕਾਰ ਦਾ? ਤੂੰ ਕਿਹਦਾ ਬੰਦਾ ਵਾ? ਸੱਚ ਦੱਸੀ, ਕਰਤਾਰ ਦਾ ਕਿ ਸਰਕਾਰ ਦਾ? ਤੇ ਭਾਈ ਸਾਹਿਬ ਕਹਿੰਦੇ ਹੈਗੇ ਤੇ ਕਰਤਾਰ ਦੇ ਹੀ ਆ ਬਾਬਾ, ਤੇਰੇ ਨਾਲ ਤੁਰੇ ਫਿਰਦੇ ਆ। ਮਹਾਰਾਜ ਕਹਿੰਦੇ ਫਿਰ ਸਰਕਾਰ ਦੀ ਮੇਰੇ ਕੋਲ ਬਹਿ ਕੇ ਖੁਸ਼ਾਮਦ ਨਾ ਕਰ, ਫਿਰ ਕਰਤਾਰ ਦੀ ਕਰ, ਤੂੰ ਪਰਵਾਹ ਨਾ ਕਰ। ਰਹੀ ਗੱਲ ਦਲੀਲਾਂ ਵਕੀਲਾਂ ਅਪੀਲਾਂ ਦੀ, ਇੱਕ ਵਾਰੀ ਸਤ ਕਰਤਾਰ ਕਹਿ ਕੇ ਉਹਦੇ ਤੇ ਭਰੋਸਾ ਰੱਖ ਲੈ, ਇਹ ਝੂਠੀ ਸਰਕਾਰ ਹੈ, ਉਹ ਸੱਚੀ ਸਰਕਾਰ ਹੈ। ਇਹ ਉੱਥੇ ਜਿਹੜੀ ਕੈਦ ਦਾ ਨਕਸ਼ਾ ਖਿੱਚਿਆ ਵਿਦਵਾਨ ਨੇ ਜਦੋਂ ਮਹਾਰਾਜ ਸਾਹਿਬ ਨੂੰ ਪਹਿਲੀ ਵਾਰੀ ਜੇਲ੍ਹ ਜਾਣਾ ਪਿਆ, ਅੱਜ ਵੀ ਉੱਥੇ ਬੈਠੇ ਆਖੋ ਸਤਨਾਮ। ਫੇਰ ਕਿਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਰਹੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੇਲ੍ਹ 'ਚ ਰਹੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕੈਦ ਵਿੱਚ ਰੱਖਿਆ, ਇਹੋ ਜਿਹੇ ਪਿੰਜਰੇ 'ਚ ਪਾਇਆ ਸੀ, ਨਾ ਬੈਠਾ ਜਾਂਦਾ ਸੀ ਨਾ ਖੜੋਤਾ ਜਾਂਦਾ ਸੀ। ਫਿਰ ਗੁਰੂ ਮਹਾਰਾਜ ਦੇ ਸਤਿਕਾਰਯੋਗ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਉੱਥੇ ਕੋਤਵਾਲੀ। ਸਾਡਾ ਰਿਸ਼ਤਾ ਹੀ ਬੜਾ ਇਸ ਚੀਜ਼ ਦੇ ਨਾਲ, ਅਸੀਂ ਜੰਮੇ ਜੇਲ੍ਹਾਂ 'ਚ ਤੇ ਅੱਜ ਵੀ ਉੱਥੇ ਹੀ, ਆਖੋ ਸਤਨਾਮ। ਪਰ ਵੱਖਰੇ ਨਜ਼ਾਰੇ, ਕਈ ਰੂਹਾਂ ਨੇ ਤੇ 40-40 ਸਾਲ ਹੋ ਗਏ, 50-50 ਸਾਲ ਹੋ ਗਏ, ਉਹ ਚੁੱਪ ਕਰਕੇ ਟਿਕ ਗਏ। ਅਸਲ ਵਿੱਚ ਉਹ ਬਰੂਦ ਤਿਆਰ ਹੋ ਰਿਹਾ ਜੇ, ਆਖੋ ਸਤਨਾਮ। ਜਿਹੜੀਆਂ ਰੂਹਾਂ ਸਬਰ ਕਰਕੇ ਬਹਿ ਗਈਆਂ ਉਹਨਾਂ ਦਾ ਵੀ ਜੀ ਕਰਦਾ ਖਾਈਏ ਪੀਏ ਨਜ਼ਾਰੇ ਲਈਏ, ਪਰ ਯਾਦ ਰੱਖਣਾ ਉਹ ਤਪੱਸਿਆ ਇੱਕ ਦਿਨ ਜ਼ਰੂਰ ਪ੍ਰਗਟ ਹੋਣੀ ਆ, ਤੇ ਜਦੋਂ ਹੋਈ ਮੁੜ ਕੇ ਵੇਖਿਓ ਫਿਰ ਖੇਡਾਂ, ਆਖੋ ਸਤਨਾਮ। ਇਹ ਪਹਿਲਾ ਪਿਆਲਾ ਸੱਚ ਦਾ ਗੁਰੂ ਨਾਨਕ ਸਾਹਿਬ ਨੇ ਛਕਿਆ ਤੇ ਜਿੱਧਰ ਨੂੰ ਗਏ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ, ਬਾਬਾ ਜੀ ਆਰਤੀ ਗਾ ਰਹੇ ਸੀ ਰੂਹ ਦੇ ਨਾਲ।
ਤੇ ਉੱਥੇ ਯਾਦ ਆਈ ਵੀ ਕਿਤੇ ਇਸ ਆਰਤੀ ਬਦਲੇ ਵੀ ਬਾਬੇ ਨਾਨਕ ਨੇ ਸੰਘਰਸ਼ ਲੜਿਆ, ਐਵੇਂ ਨਹੀਂ ਸਾਡੇ ਕੋਲ ਆਈ। ਉੱਥੇ ਵੀ ਜਗਨਨਾਥ ਗਏ ਤੇ ਉਹ ਕਹਿੰਦੇ ਬਾਬਾ ਤੂੰ ਇਕੱਲਾ ਆ ਜਾ, ਤੂੰ ਬੇਦੀਆਂ ਦੀ ਕੁੱਲ ਚੋਂ ਆ, ਹਾ ਨਾਲ ਦੇ ਨੂੰ ਰਹਿਣ ਦੇ, ਮਿਰਾਸੀ ਆਖੋ ਸਤਨਾਮ। ਮਹਾਰਾਜ ਕਹਿੰਦੇ ਇਹਨੂੰ ਭਰਾ ਕਿਹਾ ਵਾ, ਤੇ ਜਿਹਨੂੰ ਮਹਾਰਾਜ ਦੀ ਹਜ਼ੂਰੀ ਚ ਆਪਾਂ ਕਹਿੰਦੇ ਨਾ ਕਿਸੇ ਨਾਲ ਬਚਨ ਕਰ ਲਈਏ ਸਿਰ ਤੇ ਲੈ ਜੂ, ਬਚਨ ਨਹੀਂ ਮੁੱਕਣਾ ਚਾਹੀਦਾ। ਤੇ ਮਹਾਂਪੁਰਖ ਰੱਬ ਦੇ ਪਿਆਰੇ ਮੇਰੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਮੇਰਾ ਭਰਾ ਵਾ, ਇਹਦੀ ਮਾਂ ਨੇ ਵਾਅਦਾ ਕੀਤਾ ਸੀ ਬਾਬਾ ਇਹਦੀ ਬਾਂਹ ਨਾ ਛੱਡੀ। ਜਿੱਦਾਂ ਮਹਾਂਪੁਰਖਾਂ ਦੇ ਸੰਗੀ ਸੀ ਨਾ ਸੰਸਕਾਰ ਵੇਲੇ ਛਾਲ ਮਾਰਤੀ ਸੀ ਚਿਖਾ ਚ, ਆਖੋ ਸਤਨਾਮ ਸ੍ਰੀ। ਇਹੋ ਜਿਹੇ ਯੋਧਿਆਂ ਦੀ ਆਪਾਂ ਅੱਜ ਸਟੇਜ ਤੇ ਬੈਠੇ, ਰੱਬ ਦੇ ਪਿਆਰਿਆਂ ਦੀ ਗੁਰਮੁਖ ਜਨਮ ਸਵਾਰ ਦਰਗਹਿ ਬਲਦੀ ਚਿਖਾ ਦੇ ਵਿੱਚ ਉਹ ਸਿੰਘ ਛਾਲ ਮਾਰ ਗਿਆ, ਕਿਉਂਕਿ ਬਾਬਾ ਜੀ ਬਚਨ ਕਰਕੇ ਗਏ ਸੀ ਸੰਤ ਜੀ। ਕਹਿੰਦਾ ਮਹਾਂਪੁਰਖੋ ਜਦੋਂ ਸੱਚਖੰਡ ਚੱਲੇ ਮੈਨੂੰ ਜ਼ਰੂਰ ਲੈ ਕੇ ਜਾਇਓ। ਦੱਸਦੇ ਸਿੰਘ ਵੀ ਉਹ ਕਿਤੇ ਸੇਵਾ ਲਈ ਬਾਹਰ ਸੀ, ਆਵਾਜ਼ ਵੱਜੀ ਨਾਲ ਦੇ ਸਿੰਘ ਨੂੰ, ਕਹਿੰਦੇ ਮਹਾਂਪੁਰਖਾਂ ਨੇ ਆਖਿਆ ਸੱਦਾ ਆ ਗਿਆ ਚੱਲੀਏ। ਕਹਿੰਦੇ ਸੁਪਨੇ ਲਈ ਜਾਂਦਾ ਏ, ਇੱਥੇ ਤੇ ਕੋਈ ਦੀਦਾ ਨਹੀਂ, ਆਵਾਜ਼ ਕਿਹਨੇ ਮਾਰੀ? ਜਦੋਂ ਫਿਰ ਦਿਨ ਚੜ੍ਹਿਆ ਪਤਾ ਲੱਗਾ, ਕਹਿੰਦੇ ਮੈਂ ਤੁਹਾਨੂੰ ਆਖਿਆ ਸੀ ਨਾ ਮੈਨੂੰ ਆਵਾਜ਼ ਵੱਜੀ ਐ, ਇਹ ਸੱਚੇ ਦਾ ਘਰ ਜੀ, ਇੱਥੇ ਬੜੀਆਂ ਅੱਜ ਵੀ ਰਹਿਮਤਾਂ ਪਈਆਂ। ਤੇ ਭਾਗਾਂ ਵਾਲੇ ਆਪਾਂ ਕਰਮਾਂ ਵਾਲੇ, ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਆ ਕਰਮਾਂ ਕਰਕੇ ਸੁਣਦੇ ਤੁਸੀਂ ਕਿਹੜੇ ਕਿਹੜੇ ਬੁਲਾਰੇ ਵਿੱਚ ਸਾਨੂੰ ਵੀ ਮੂਰਖਾਂ ਨੂੰ ਮਾਣ ਬਖਸ਼ਿਆ, ਡਰ ਜਿਹਾ ਲੱਗਦਾ ਏ ਕਿਉਂਕਿ ਵਿਦਵਾਨ ਜਾਣੋ ਤੁਸੀਂ ਸਾਰੇ। ਤੇ ਮਹਾਰਾਜ ਕਿਰਪਾ ਕਰਦੇ ਐ, ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਏ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ। ਸਤਿਗੁਰ ਦੀ ਨਦਰ ਸਵੱਲੀ ਲਈ ਦਿਲ ਦਾ ਨਜ਼ਰਾਨਾ ਕਾਫੀ ਨਹੀਂ। ਕਈ ਕਹਿਣਗੇ ਮੇਰਾ ਦਿਲ ਸੱਚਾ, ਬੰਦੇ ਦਾ ਮਨ ਸੱਚਾ ਚਾਹੀਦਾ, ਅੰਮ੍ਰਿਤ ਛਕਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਹੈ, ਗੁਰਦੁਆਰੇ ਜਾਣ ਦੀ ਲੋੜ ਨਹੀਂ, ਕਥਾ ਕੀਰਤਨ। ਬਾਬਾ ਜੀ ਤੁਸੀਂ ਚੋਲੇ ਪਾਏ ਬਾਣੇ ਤੇ ਅੰਦਰ ਸੱਚਾ। ਇੱਧਰ ਸੁਣੋ, ਉਹ ਕਹਿੰਦੇ ਦਿਲ ਦਾ ਨਜ਼ਰਾਨਾ ਕਾਫੀ ਨਹੀਂ, ਮਸਤਾ ਦਿਲਦਾਰ ਦੀ ਖਿਦਮਤ ਵਿੱਚ ਸਿਰ ਭੇਟ ਚੜਾਉਣੇ ਪੈਂਦੇ ਆ। ਪੜ੍ਹਿਆ ਸੀ ਨਾ ਫਿਰ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾ, ਸਿਰ ਜਾਂਦਾ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਵਾਹਿਗੁਰੂ। ਸਿਰ ਜਾਂਦਾ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਂਦਾ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਵਾਹਿਗੁਰੂ।
ਕਹਿੰਦੇ ਕੱਲਾ ਦਿਲ ਨਾਲ ਨਹੀਂ ਚੱਲਣਾ, ਕੱਲੇ ਮਨ ਸਾਫ਼ ਨਹੀਂ ਚੱਲਣੇ, ਇੱਥੇ ਸਿਰ ਵੀ ਦੇਣੇ ਪੈਂਦੇ ਆ, ਕੋਈ ਪਛਾਣ ਹੀ ਹੋਣਾ ਪੈਂਦਾ। ਇਸ ਕਰਕੇ ਮਹਾਰਾਜ ਨੇ ਸੱਚ ਦਾ ਪਿਆਲਾ ਪੀਤਾ। ਦੂਸਰਾ ਪਿਆਲਾ ਸੰਤੋਖ ਦਾ, ਉਹ ਬਾਬਾ ਲਹਿਣਾ ਜੀ ਨੇ ਚੱਕਿਆ। ਕਿੱਡੀ ਸੋਹਣੀ ਦੁਕਾਨ ਚੱਲਦੀ ਸੀ, ਸੋਹਣੇ ਪੈਸੇ ਬਣਦੇ ਕਾਰੋਬਾਰ। ਭਾਈ ਜੋਧ ਤੋਂ ਇੱਕੋ ਸ਼ਬਦ ਸੁਣਿਆ, ਇਹੋ ਜੀ ਖਿੱਚ ਪੈ ਗਈ। ਕਹਿੰਦਾ ਜਿਹਦੇ ਸ਼ਬਦ ਵਿੱਚ ਇੰਨੀ ਛੋਹ ਹੈ, ਬਾਬਾ ਆਪ ਕਿਦਾਂ ਦਾ ਹੋਏਗਾ? ਆਖੋ ਵਾਹਿਗੁਰੂ। ਉਸੇ ਵੇਲੇ ਕਹਿੰਦੇ ਚਲੋ ਮੈਨੂੰ ਵੀ ਦੱਸੋ ਕਿੱਥੇ ਜਾਣਾ? ਕਹਿੰਦੇ ਕਰਤਾਰਪੁਰ। ਇੰਨਾ ਸੁੱਖ ਛੱਡ ਕੇ, ਇੰਨਾ ਕਾਰੋਬਾਰ ਛੱਡ ਕੇ ਜੱਦੀ ਪੁਸ਼ਤੀ ਤੇ 21 ਪਰਖਾਂ ਚੋਂ ਪਾਸ ਹੋਏ ਜਾ ਕੇ। ਜਿੱਥੇ ਬਾਬਾ ਖਿਲਾਰ ਦਿੰਦਾ ਸੀ, ਸਾਰੀ ਸਾਰੀ ਰਾਤ ਕੱਪੜੇ ਲੈ ਕੇ ਖੜੇ ਰਹੇ। ਆਖੋ ਸਤਨਾਮ। ਆਪਾਂ ਕਿੱਥੋਂ ਖੜੋ ਜਾਂਗੇ? ਆਪਾਂ 10 ਮਿੰਟ ਕਿਤੇ ਸਟੇਜ ਸਕੱਤਰ ਸਾਹਿਬ ਲੇਟ ਕਰ ਦੇਣ ਤੇ ਘਬਰਾਹਟ ਜੀ ਹੁੰਦੀ ਆ। ਆਖੋ ਸਤਨਾਮ। ਕਈ ਵਾਰੀ ਇਦਾਂ ਵੀ ਹੁੰਦਾ ਮਹਾਂਪੁਰਖਾਂ ਨਾਲ ਬੜਾ ਕੁਝ। ਗੁਰਮੁਖੋ ਆਪਾਂ ਤੇ ਬੜਾ ਸੁਖੀ, ਬੜੀ ਦਾਤ ਆਪਣੇ ਤੇ ਮਿਹਰ ਕੀਤੀ ਮਹਾਰਾਜ ਨੇ। ਸਾਰੀ ਸਾਰੀ ਰਾਤ ਜੇ ਮੀਂਹ ਪੈਂਦਾ ਤੇ ਮਹਾਰਾਜ ਰਾਵੀ 'ਚ ਤੇ ਕੰਢੇ ਤੇ ਖੜੇ ਰਹੇ। ਸੰਤੋਖ ਜਿੱਥੇ ਖਿਲਾਰਤਾ। ਤੀਸਰਾ ਪਿਆਲਾ ਜੀ ਦਇਆ ਦਾ, ਕਿੰਨੇ ਪੀਤਾ? ਧੰਨ ਗੁਰੂ ਅਮਰਦਾਸ ਮਹਾਰਾਜ ਨੇ। ਸਭ ਤੋਂ ਪਹਿਲਾ ਨਿਸ਼ਾਨ ਸਾਹਿਬ ਗੋਇੰਦਵਾਲ ਸਾਹਿਬ ਝੁੱਲਿਆ। ਅੱਜ ਨਾ ਸੰਗਤ ਆਈ ਤੇ ਬਚਨ ਕਰਨ ਦੇ ਸੀ ਇਹੋ ਵੀ ਆ ਜਿਹੜਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਦੋਂ ਬਣੀ। ਭਾਈ ਪਾਰੋ ਜੀ ਪਰਮਹੰਸ ਡੱਲਾ ਸਾਹਿਬ ਜਿੱਥੋਂ ਦਾਸ ਨੂੰ ਸੀਸਾਂ ਮਿਲੀਆਂ, ਉਹਨਾਂ ਦੀ ਕੁਲ ਚੋਂ ਸੀ ਪਹਿਲੇ ਪਿਆਰੇ ਭਾਈ ਦਇਆ ਸਿੰਘ ਸਾਹਿਬ ਜੀ। ਉਹਨਾਂ ਪਹਿਲਾ ਨਿਸ਼ਾਨ ਸਾਹਿਬ ਭਾਈ ਪਾਰੋ ਸਾਹਿਬ ਨੇ ਝੁਲਾਇਆ ਸੀ ਗੋਇੰਦਵਾਲ ਸਾਹਿਬ ਚਿੱਟੇ ਰੰਗ ਦਾ। ਜਦੋਂ ਫਰਲਾ ਇਦਾਂ ਉੱਡਿਆ ਨਾ, ਫਰਲੇ ਦਾ ਇਸ਼ਾਰਾ ਹੋਇਆ ਵੀ ਜਿਹਨੂੰ ਰੋਟੀ ਨਹੀਂ ਮਿਲਦੀ ਆ ਜਾਓ, ਬੋਲੀ ਚੱਲਿਓ ਹੁਣ, ਜਿਹਨੂੰ ਦਵਾਈ ਨਹੀਂ ਮਿਲਦੀ, ਜਿਹਨੂੰ ਕਮਰਾ ਨਹੀਂ ਮਿਲਦਾ, ਉਹ ਜਿਹਨੂੰ ਪਾਣੀ ਨਹੀਂ ਮਿਲਦਾ ਆ ਜਾਓ, ਉਹ ਜਿਹਨੂੰ ਕੋਈ ਵੀ ਦੁਨੀਆ ਤੇ ਸਹਾਰਾ ਨਹੀਂ ਦਿੰਦਾ ਉਹ ਵੀ, ਜਿਹਦੀਆਂ ਬੱਚੀਆਂ ਦੇ ਵਿਆਹ ਕਰਨ ਵਾਲੇ ਉਹ ਵੀ ਆ ਜਾਓ, ਜਿਨ੍ਹਾਂ ਦਾ ਮਾਂ ਪਿਓ ਮੰਜੀ ਤੇ ਉਹ ਵੀ। ਇਹ ਸੱਚਾਈ ਜੇ। 22 ਪ੍ਰਚਾਰਕ ਪੈਦਾ ਕੀਤੇ ਬਾਪੂ ਨੇ, ਜਿਨ੍ਹਾਂ ਚੋਂ 4 ਡੱਲਾ ਸਾਹਿਬ ਨੂੰ ਮਿਲੇ। ਆਖੋ ਸਤਨਾਮ। ਉਹਨਾਂ ਮੰਜੀਆਂ ਚੋਂ 52 ਪੀੜੇ ਤੇ ਜੋ ਨਿਸ਼ਾਨ ਝੁੱਲਿਆ ਦੂਰ ਦੂਰ ਤੱਕ। ਸਭ ਤੋਂ ਪਹਿਲਾ ਵਿਸਾਖੀ ਦਾ ਜੋੜ ਮੇਲਾ, ਪਹਿਲਾਂ ਮੇਲੇ ਲੱਗਦੇ ਸੀ, ਉਹ ਤੇ ਜੋੜ ਮੇਲਾ ਉਹਨਾਂ ਬਣਾਇਆ। ਜਿੱਦਾਂ ਆਪ ਜੀ ਹਰ ਸਾਲ ਇੱਥੇ ਰਹਿ ਕੇ ਇਹ ਬਰਸੀਆਂ, ਇਹ ਸਮਾਗਮ ਦੇ ਵਿੱਚ ਕਿੰਨੀਆਂ ਰੂਹਾਂ ਦੇ ਦੀਦਾਰ, ਕਿੰਨਿਆਂ ਦੀ ਰੋਜੀ, ਕਿੰਨਿਆਂ ਦਾ ਭਲਾ। ਉੱਥੇ ਪਹਿਲਾ ਜੋੜ ਮੇਲਾ ਭਾਈ ਪਾਰੋ ਨੇ ਆਖਿਆ ਮਹਾਰਾਜ ਤੇ ਅੱਜ ਤੇ ਮਾਫੀ ਦਿਓ। ਮਹਾਰਾਜ ਕਹਿੰਦੇ ਭਾਈ ਪਾਰੋ ਤੈਨੂੰ ਕੀ ਲਾਭ ਹੋਊਗਾ ਜੋੜ ਮੇਲੇ ਦਾ?
ਅੱਜ ਕਈਆਂ ਦੀ ਭਾਵਨਾ ਹੁੰਦੀ ਨਾ ਵੱਡਾ ਇਕੱਠ ਹੋਵੇ, ਚੱਲ ਮਾਇਆ ਵਾਹਵਾ ਹੋਊ। ਤੇ ਉਹ ਕਹਿੰਦੇ ਸੀ ਸਤਿਗੁਰੂ ਮੇਰਾ ਜੀ ਕਰਦਾ ਵੱਡਾ ਇਕੱਠ ਕਰਾਓ, ਜਿੱਦਾਂ ਇੱਥੇ ਹੋ ਰਿਹਾ ਨਾ। ਤੇ ਮਹਾਰਾਜ ਕਹਿੰਦੇ ਤੈਨੂੰ ਕੀ ਮਿਲੇਗਾ? ਕਹਿੰਦੇ ਪਾਤਸ਼ਾਹ ਤੇਰੇ ਰੰਗੇ ਹੋਏ ਸਿੱਖਾਂ ਦੇ ਦਰਸ਼ਨ ਹੋ ਜਾਣਗੇ। ਆਖੋ ਸਤਨਾਮ। ਹੁਣ ਇੱਥੇ ਪਤਾ ਨਹੀਂ ਕਿੰਨੀਆਂ ਕੁ ਰੂਹਾਂ ਬੈਠੀਆਂ, ਅਭਿਆਸੀ ਕਿੰਨੇ ਕੁ ਗੜੋਚ ਹੋਏ ਜਿਹੜੇ ਸੱਚੀ ਪਹੁੰਚੇ ਆ। ਤੇ ਆਪਣੇ ਵਰਗਿਆਂ ਵੀ ਤਰ ਜਾਣਾ। ਜਿਉ ਪਾਖਾਨ ਨਾਵ ਚੜ੍ਹ ਤਰੈ ਪ੍ਰਾਣੀ ਗੁਰਚਰਨ। ਭਾਈ ਪਾਰੋ ਦਾ ਅੰਦਰ ਕਿੰਨਾ ਹੋਊ, ਮਹਾਰਾਜ ਤੇਰੇ ਘੋੜਿਆਂ ਦੀ, ਜੋੜਿਆਂ ਦੀ, ਭਾਂਡਿਆਂ ਦੀ ਸੇਵਾ ਮਿਲੂ। ਐਵੇਂ ਨਹੀਂ ਮਹਾਰਾਜ ਸਾਹਿਬ ਨੇ ਆਖਿਆ ਭਾਈ ਪਾਰੋ ਤੈਨੂੰ ਗੱਦੀ ਦੇ ਦਈਏ। ਜਿੱਥੇ ਗੁਰੂ ਰਾਮਦਾਸ ਮਹਾਰਾਜ ਬੈਠੇ ਨਾ, ਬਾਬਾ ਜੀ ਸ਼ਬਦ ਪੜ੍ਹ ਕੇ ਗਏ, ਉਸ ਗੱਦੀ ਤੇ ਮਹਾਰਾਜ ਸਾਹਿਬ ਨੇ ਪਹਿਲੋਂ ਇਹਨਾਂ ਨੂੰ ਆਖਿਆ ਸੀ। ਕਹਿੰਦੇ ਆ ਜਾਓ ਬਹਿ ਜਾਓ। ਕਹਿੰਦੇ ਸਤਿਗੁਰੂ ਤੁਹਾਡੀ ਕਿਰਪਾ, ਗੱਦੀ ਨਹੀਂ ਗੋਦੀ ਠੀਕ। ਆਖੋ ਸਤਨਾਮ। ਚੌਥਾ ਪਿਆਲਾ ਧਰਮ ਦਾ ਗੁਰੂ ਰਾਮਦਾਸ ਮਹਾਰਾਜ ਨੇ ਸਹੁਰੇ ਘਰ ਰਹਿ ਕੇ 21 ਸਾਲ ਟੋਕਰੀ ਢੋਈ, ਸਾਨੂੰ ਦੱਸਿਆ ਵੀ ਕਿੱਦਾਂ ਹਮ ਰੁਲਤੇ ਫਿਰਤੇ ਤੋਂ ਬੈਠਾ ਸੋਢੀ ਪਾਤਸ਼ਾਹ ਦਾ ਸਫ਼ਰ ਤੈਅ ਕੀਤਾ। ਤੇ ਪੰਜਵਾਂ ਪਿਆਲਾ ਧੀਰਜ ਦਾ ਉਹ ਬਾਪੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਛਕਿਆ। ਸਾਰੇ ਤੱਤੇ ਹੀ ਇਕੱਠੇ ਹੋਏ ਸੀ, ਇੰਨਾ ਜ਼ੋਰ ਲੱਗ ਗਿਆ ਮਹਾਰਾਜ ਸਾਹਿਬ ਨੂੰ ਤਪਾਉਣ ਦਾ। ਚੰਦੂ ਕਹਿੰਦਾ ਬਾਬਾ ਰੋ ਪਾ, ਇੱਕ ਵਾਰੀ ਹਾਏ ਕਹਿ ਦੇ, ਤੇਰੇ ਚਿਹਰੇ ਦਾ ਨੂਰ ਨਹੀਂ ਮੁੱਕਦਾ, ਤੈਨੂੰ ਰਵਾਉਣਾ ਤੇ ਚੁੱਪ ਕਰਾਉਣਾ ਏ। ਮਹਾਰਾਜ ਸਾਹਿਬ ਕਹਿੰਦੇ ਤੇਰਾ ਸੁਪਨਾ ਕਦੇ ਪੂਰਾ ਨਹੀਂ ਹੋਣਾ। ਬੋਲੋ ਵਾਹਿਗੁਰੂ। ਕਹਿੰਦੇ ਕਿਉਂ ਨਹੀਂ ਹੋਣਾ ਬਾਬਾ, ਉਹ ਸਰੀਰ ਸੜ ਗਿਆ, ਕੇਸ ਸੜ ਗਏ, ਹੁਣ ਤੇ ਸ਼ਹੀਦੀ ਬਾਟਾ ਹੀ ਹੈ। ਕਹਿੰਦੇ ਪਰ ਤੇਰੀ ਜਿਹੜੀ ਮਨਸਾ ਨਾ ਵੀ ਸਾਡੀ ਆਵਾਜ਼ ਬੰਦ ਕਰਨ ਦੀ, ਸੰਤਾਂ ਨੂੰ ਕਿਉਂ ਸ਼ਹੀਦ ਕੀਤਾ? ਕੱਲਾ ਕਿਤੇ ਉੱਥੇ ਥੋੜਾ ਉਹ ਬੈਠੇ ਸੀ, ਕਿੰਨੇ ਗੁਰਦੁਆਰਿਆਂ ਦੀ ਲਿਸਟ ਜਿਨ੍ਹਾਂ ਤੇ ਹਮਲਾ ਹੋਇਆ। ਜਿਹੜਾ ਵੀ ਸੱਚ ਬੋਲਦਾ, ਇਹ ਸਾਡੇ ਬਾਪੂ ਉਦੋਂ ਹੀ ਕਹਿ ਗਏ ਗੁਰੂ ਅਰਜਨ ਸਾਹਿਬ ਸ਼ਹੀਦਾਂ ਦੇ ਸਰਤਾਜ, ਕਹਿੰਦੇ ਭਾਈ ਤੁਸੀਂ ਸੱਚ ਦੀ ਆਵਾਜ਼ ਬੰਦ ਕਰਨੀ ਹੈ ਨਾ, ਜਿੰਨਾ ਮਰਜ਼ੀ ਸ਼ਹੀਦੀਆਂ ਪਾ ਦਿਓ, ਜਿੰਨੇ ਮਰਜ਼ੀ ਯੋਧੇ ਮੁਕਾ ਦਿਓ, ਪਰ ਜਿੰਨਾ ਚਿਰ ਧਰਤੀ ਤੇ ਚੰਨ ਤਾਰੇ ਆ ਓਨਾ ਚਿਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹਿਣਾ ਤੇ ਸੱਚ ਦੀ ਆਵਾਜ਼ ਬੁਲੰਦ ਰਹਿਣੀ। ਸੋ ਭਾਗਾਂ ਵਾਲੇ ਉਹ ਇਹਨਾਂ ਦੇ ਗਲੇ ਚੋਂ ਨਿਕਲੇ ਬੋਲ ਸੀ, ਕੌਣ ਮਿਟਾ ਲੂਗਾ ਇਹਨੂੰ? ਮਹਾਰਾਜ ਕਹਿੰਦੇ ਅਸੀਂ ਸ਼ਬਦ ਵਿੱਚ ਬਹਿ ਗਏ ਹਾਂ ਤੇ ਸ਼ਬਦ ਨੂੰ ਅੱਗ ਸਾੜ ਨਹੀਂ ਸਕਦੀ, ਪਾਣੀ ਡੋਬ ਨਹੀਂ ਸਕਦਾ, ਸ਼ਬਦ ਨੂੰ ਚੋਰ ਲਿਜਾ ਨਹੀਂ ਸਕਦਾ। ਹੁਣ ਤੁਹਾਡੇ ਸੁਪਨੇ ਰਹਿ ਜਾਣੇ ਆ। ਸੋ ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ, ਪ੍ਰਬੰਧਕ ਜਨਾਂ ਦਾ, ਸਾਰੀਆਂ ਰੂਹਾਂ ਨੇ ਬੜਾ ਮਾਣ ਬਖਸ਼ਿਆ। ਫਿਰ ਵੀ ਕੋਈ ਅੱਖਰ ਵਾਧਾ ਘਾਟਾ ਬੋਲਦਿਆਂ ਸੇਵਾ 'ਚ ਕੋਈ ਰਹਿ ਗਈ ਹੋਵੇ ਤੇ ਆਪ ਜੀ ਨੇ ਕਿਰਪਾ ਕਰਕੇ ਬਖਸ਼ ਲੈਣਾ। ਸਾਰੀਆਂ ਸੰਗਤਾਂ ਸੀਸ ਦੇ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।